ਕਿ ਇੱਕ ਆਪਣੇ ਪੰਜਾਬ ਦੀ ਘਟਨਾ ਇਹ ਲੇਟਲੀ ਘਟਨਾ ਹੈ।
ਜੀ। ਜੀ ਜੀ।
ਹੋਇਆ ਕਿ ਕੋਈ ਆਪਣਾ ਇੱਕ ਹਿੰਦੂ ਆਪਣਾ ਭਰਾ ਸੀ, ਗਲੀ 'ਚ ਜਾ ਰਿਹਾ ਸੀ, ਉਹਦਾ ਕਿਸੇ ਭਈਏ ਨਾਲ ਲੜਾਈ ਹੋ ਗਈ ਕਿਸੇ ਚੀਜ਼ ਪਿੱਛੇ, ਤੇ ਉਸ ਗਲੀ ਦੇ ਵਿੱਚ ਜਿਹੜਾ ਜ਼ਿਆਦਾ ਭਾਈਚਾਰਾ ਰਹਿ ਰਿਹਾ ਸੀ ਉਹ ਭਈਆਂ ਦਾ ਸੀਗਾ।
ਅੱਛਾ ਜੀ। ਹੂੰ ਹੂੰ।
ਦੋ ਸੌ ਭਈਆ ਘਰੇ ਆ ਗਿਆ ਜੀ ਉਹਨਾਂ ਦੇ, ਦੋ ਸੌ ਭਈਆ।
ਅੱਛਾ।
ਦੋ ਸੌ ਭਈਆ ਘਰੇ ਆ ਗਿਆ, ਘਰੇ ਆ ਕੇ ਉਹ ਬੰਦੇ ਨੂੰ ਕੁੱਟਿਆ, ਠੀਕ ਹੈ, ਉਹਦੀ ਜਨਾਨੀ ਨੂੰ ਪੈ ਚੱਲੇ ਸੀਗੇ ਭਈਏ ਇਕੱਠੇ ਹੋ ਕੇ।
ਹੂੰ ਹੂੰ।
ਤੇ ਤੁਸੀਂ ਇਹ ਹਿਸਾਬ ਲਾ ਲਓ, ਭਈਏ ਲਲਕਾਰੇ ਮਾਰ ਕੇ ਕਹਿੰਦੇ ਸੀ ਵੀ ਉਹਦੀ ਜਵਾਨ ਕੁੜੀ ਨੂੰ ਚੱਕ ਕੇ ਲੈ ਕੇ ਚੱਲੀ, ਉਹਨੇ ਸਾਡੇ ਭਈਏ ਤੇ ਹੱਥ ਕਿਵੇਂ ਚੱਕਿਆ।
ਹੂੰ।
ਤੁਸੀਂ ਇਸ ਚੀਜ਼ ਤੋਂ ਇਹ ਹਿਸਾਬ ਲਾ ਲਓ ਕਿ ਭਈਆਂ ਦਾ ਜਿਹੜਾ ਆਤੰਕ ਹੈ ਉਹ ਪੰਜਾਬ 'ਚ ਕਿੰਨਾ ਵੱਧ ਚੁੱਕਿਆ।
ਹੂੰ।
ਜੇ ਤੁਸੀਂ ਵਾਪਸੀ ਪੰਜਾਬ ਵਾਪਸੀ ਨਾ ਕੀਤੀ, ਜੇ ਤੁਸੀਂ ਪੰਜਾਬ ਵਾਪਸ ਨਾ ਆਏ, ਤੁਹਾਨੂੰ ਇੱਥੇ ਕਿਸੇ ਬੰਦੇ ਨੇ ਵੜਨ ਨਹੀਂ ਦੇਣਾ।
ਹੂੰ। ਜੀ।
ਤੁਹਾਡੇ ਇਹ ਹੋ ਸਕਦਾ ਮੇਰੀ ਗੱਲ ਸ਼ਾਇਦ ਲੋਕ ਮਾਈਂਡ ਕਰਨ, ਏਅਰਪੋਰਟ ਤੋਂ ਉਤਰਦਿਆਂ ਨੂੰ ਪੰਜਾਬ 'ਚ ਜਾਂ ਤੁਹਾਡੇ ਘਰੇ ਵੜਦਿਆਂ ਨੂੰ ਹੋ ਸਕਦਾ ਤੁਹਾਨੂੰ ਚੱਕ ਕੇ ਲੈ ਜਾਣ, ਹੋ ਸਕਦਾ ਤੁਹਾਡੀ ਫੈਮਿਲੀ ਨੂੰ ਚੱਕ ਕੇ ਲੈ ਜਾਣ, ਇਹ ਭਈਏ ਹੀ ਚੱਕ ਕੇ ਲਿਜਾਣਗੇ।
ਹੂੰ। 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 ਹੂੰ ਹੂੰ।